ਅੱਡ ਕਰ ਦਿੱਤਾ ਦੇ ਕੇ ਚਾਰ ਕਪੇਟਾਂ ਨਾਲੇ
ਅੱਡ ਕਰ ਦਿੱਤਾ ਦੇ ਕੇ ਚਾਰ ਕਪੇਟਾਂ ਨਾਲੇ
ਨਾਲੇ ਕਰਾਂ ਛੇੜਾ, ਨਾਲੇ ਦੰਦੜਕਾਂ, ਨਾਲੇ ਕਰਾਂ ਛੇੜਾ, ਨਾਲੇ ਦੰਦੜਕਾਂ। ਉੱਠਾਂ ਵਾਲਿਆਂ ਦੇ ਊਠ ਲੱਦੇ ਨੇ ਦਿੱਲੀ ਨੂੰ, ਕੌਣ ਦੁੱਧ ਪਿਆਊ ਤੇਰੀ ਰੱਖੀ ਵੇ ਬਿੱਲੀ ਨੂੰ, ਕੌਣ ਦੁੱਧ ਪਿਆਊ ਤੇਰੀ ਰੱਖੀ ਵੇ ਬਿੱਲੀ ਨੂੰ।
ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ। ਸਹੁਰੇ
ਦੀਆਂ ਵਾਲੀਆਂ ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ, ਮੈਂ ਗੜਵੀ, ਮੇਰਾ ਮਾਹੀ ਗੜਵੀ, ਮੈਂ ਗੜਵੀ।
ਬੱਚੇ ਇੱਧਰ ਆ ਜਾਓ ਸਾਈਡ ਤੇ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਤੂੰ ਵੀ ਕਰਾ ਦੇ ਮੈਨੂੰ ਝਾਂਜਰਾਂ ਵੇ, ਜਿਹਨੂੰ ਦੇਖ ਦੇਖ ਮੱਚੇ ਨੀ ਮੁੰਡੇ ਵੇ, ਜਿਹਨੂੰ ਦੇਖ ਦੇਖ ਮੱਚੇ ਨੀ ਮੁੰਡੇ।
ਵਾਲਿਆਂ ਵੇ ਉੱਠ ਲੱਦੇ ਨੇ ਦਿੱਲੀ ਨੂੰ, ਕੌਣ ਦੁੱਧ ਪਿਆਊ ਰੱਖੀ ਵੇ ਬਿੱਲੀ ਨੂੰ, ਕੌਣ ਦੁੱਧ ਪਿਆਊ ਤੇਰੀ ਰੱਖੀ ਵੇ ਬਿੱਲੀ ਨੂੰ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਬਠਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਣਾ, ਸਾਬਣ ਲਾਉਂਦਾ ਨੀ ਪਿੰਡੇ ਨੂੰ।
ਇੱਧਰ ਅੱਕੀ, ਇਹ ਅੱਕੀ, ਇੱਧਰ ਇੱਥੇ ਤੱਕ ਜੇ ਹੋ ਜਾਓ, ਇੱਧਰ ਜੇ ਆ ਜਾਓ। ਜਿਹੜੀਆਂ ਅੱਜ tiyaan ਲੱਗੀਆਂ ਨੇ ਪਿੰਡ ਫਰਵਾਹੀ ਦੇ ਵਿੱਚ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਬਹੁਤ ਵਧੀਆ ਵਿਚਾਰ ਨੇ ਜੀ, ਬਹੁਤ ਵਧੀਆ Ronak ਲੱਗੀ ਆ ਜੀ। ਕੁੜੀਆਂ ਸਹੁਰਿਆਂ ਤੋਂ ਆਈਆਂ ਨੇ, ਬਹੁਤ ਵਧੀਆ ਸਾਡੇ ਪਿੰਡ ਦੀਆਂ tiyaan ਲੱਗਦੀਆਂ ਨੇ। 2 ਸਾਲ ਹੋ ਗਏ ਸਾਡੇ ਪਿੰਡ tiyaan ਲੱਗਦੀਆਂ ਨੂੰ। ਬਹੁਤ ਵਧੀਆ Ronak ਹੁੰਦੀ ਆ, ਬਹੁਤ ਵਧੀਆ ਰੋਟੀ ਟੁੱਕ ਹੋਰ ਅੰਨ ਪਾਣੀ ਦਾ ਪ੍ਰਬੰਧ ਕਰਿਆ ਜਾਂਦਾ ਕੁੜੀਆਂ ਵਾਸਤੇ। ਬਹੁਤ ਵਧੀਆ ਜੀ, ਸਾਰਾ ਕੁਝ ਪੂਰਾ ਵਧੀਆ ਜੀ। Ronak ਇੱਥੋਂ ਜਾਣ ਨੂੰ ਸਾਡਾ ਜੀ ਨਹੀਂ ਕਰਦਾ। ਬਹੁਤ Ronak ਲੱਗੀ ਹੋਈ ਆ, ਸਾਰੇ ਭੈਣ ਭਾਈਆਂ ਨੇ ਬਹੁਤ ਸਾਥ ਦਿੱਤਾ।
ਫਰਵਾਹੀ ਪਿੰਡ ਦੀਆਂ tiyaan, ਫਰਵਾਹੀ ਪਿੰਡ ਦੀਆਂ tiyaan ਬਹੁਤ ਵਧੀਆ ਲੱਗਦੀਆਂ ਨੇਗੀਆਂ। ਸਾਨੂੰ ਨਗਰ ਪੰਚਾਇਤ ਨੇ ਸਾਰੇ ਹੀ ਵੀ ਭੈਣਾਂ ਭਰਾਵਾਂ ਨੇ ਬਹੁਤ ਸਾਥ ਦਿੱਤਾ ਗਾ। ਇਸ ਕਰਕੇ ਬੱਚੀਆਂ ਸਾਡੀਆਂ ਸਹੁਰਿਆਂ ਤੋਂ ਆਈਆਂ ਨੇਗੀਆਂ tiyaan ਵੇਖਣ ਵਾਸਤੇ ਆਉਂਦੀਆਂ, ਉਹਨਾਂ ਦਾ ਮਨ ਖੁਸ਼ ਹੋਇਆ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਦੇ ਨੇਗੇ, ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਨਾ ਬੰਦ ਕਰਨ, ਕਿਉਂਕਿ ਬੱਚੀਆਂ ਵੀ ਬੇਟਿਆਂ ਨਾਲੋਂ ਬਹੁਤ ਅੱਗੇ ਜਾ ਰਹੀਆਂ ਨੇਗੀਆਂ। ਇਸ ਕਰਕੇ ਬੱਚਿਆਂ ਨੂੰ ਬੱਚਿਆਂ ਦੇ ਪੁੱਤਰਾਂ ਦੇ ਬਰਾਬਰ ਸਮਝਣਾ ਚਾਹੀਦਾ ਗਾ। ਤੇ ਬਸ ਇੰਨਾ ਕਹਿ ਕੇ ਸਾਰੇ ਨਗਰ ਪੰਚਾਇਤ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਫਰਵਾਹੀ ਵਿੱਚ ਅੱਜ tiyaan ਦਾ ਤਿਉਹਾਰ ਮਨਾਇਆ ਗਿਆ। ਰੱਖੜੀ ਤੋਂ ਪਹਿਲਾਂ ਹੀ ਮਨਾਇਆ ਗਿਆ। ਅੱਗੇ ਅਸੀਂ ਰੱਖੜੀ ਵਾਲੇ ਦਿਨ ਮਨਾਉਂਦੇ ਹੁੰਦੇ ਸੀਗੇ। ਹਾਂਜੀ, ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਸਾਰਿਆਂ ਨੇ ਪਿੰਡ ਨੇ ਰਲ ਮਿਲ ਕੇ ਸਾਰਿਆਂ ਨੇ ਵਧੀਆ ਪ੍ਰੋਗਰਾਮ ਕਰਾਇਆ। ਅਗਲੇ ਸਾਲ ਅਸੀਂ ਇਸ ਤੋਂ ਵੀ ਵਧੀਆ ਕਰਾਵਾਂਗੇ। ਅਸੀਂ ਆਪਣੀਆਂ ਧੀਆਂ ਨੂੰ ਸੁਨੇਹੇ ਦਿੰਨੇ ਆ ਹਰ ਵਾਰੀ। ਆ ਸਾਡੀ ਧੀ ਖੜੀ ਆ ਕੋਲੇ, ਆ ਸਾਡੀ ਨੂੰਹ ਹੈਗੀ, ਤੇ ਅਸੀਂ ਸਾਰੇ ਰਲ ਮਿਲ ਕੇ ਬਹੁਤ ਸਾਰੇ ਉਹ ਪ੍ਰੋਗਰਾਮ ਵਧੀਆ ਮਨਾਉਂਦੇ ਹੈਗੇ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸਾਨੂੰ ਜਿਹੜੇ ਸਹਿਯੋਗ ਦਿੰਦੇ ਆ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਤਾਂ ਕਿ ਅਸੀਂ ਅੱਗੋਂ ਵੀ ਵਧੀਆ ਪ੍ਰੋਗਰਾਮ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਕਿ ਅੱਜ ਮੈਨੂੰ ਇੱਥੇ ਇੰਨਾ ਸਤਿਕਾਰ ਮਿਲਿਆ। ਮੈਂ ਆਪਣੇ ਪੇਕੇ ਪਿੰਡ ਆਈ ਹਾਂ tiyaan ਦੇਖਣ ਵਾਸਤੇ ਤੇ ਇਹਨਾਂ ਨੇ ਸਾਨੂੰ ਸੱਦਾ ਦਿੱਤਾ ਸਪੈਸ਼ਲ, ਤੇ ਅਸੀਂ ਇਹਨਾਂ ਦੇ ਕਰਕੇ ਅੱਜ ਇੱਕ ਦੂਜੇ ਨੂੰ ਮਿਲ ਜੁਲ ਸਕੇ ਅਤੇ ਅਸੀਂ ਬਹੁਤ ਹੀ ਇੰਜੋਏ ਕੀਤਾ। ਮੈਂ ਇਹ ਚਾਹੁੰਦੀ ਹਾਂ ਕਿ ਹਰ ਇੱਕ ਪਿੰਡ ਦੇ ਵਿੱਚ tiyaan ਦਾ ਤਿਉਹਾਰ ਮਨਾਉਣਾ ਚਾਹੀਦਾ ਹੈ ਅਤੇ ਆਪਣੀਆਂ ਧੀਆਂ ਭੈਣਾਂ ਨੂੰ ਬੁਲਾਉਣਾ ਚਾਹੀਦਾ ਹੈ। ਮੈਂ ਆਪਣੀਆਂ ਮਾਵਾਂ, ਚਾਚੀਆਂ ਤੇ ਭਾਬੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਅੱਜ ਇੰਨਾ ਸਤਿਕਾਰ ਦਿੱਤਾ। ਧੰਨਵਾਦ ਜੀ।